ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅੱਜ ਆਪਾਂ ਜੀ ਇੱਕ ਟ੍ਰਿਕ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਜਿੰਨਾ ਮਰਜ਼ੀ ਨਜ਼ਲਾ ਜਿਹੜਾ ਪਾਣੀ ਡਿੱਗਦਾ ਹੈ ਨੱਕ ਵੱਲੋਂ, ਜਿੰਨਾ ਮਰਜ਼ੀ ਗਿਰ ਰਿਹਾ ਹੋਵੇ ਹਨਾ, ਤੇ ਤੁਸੀਂ ਇਹ ਟ੍ਰਿਕ ਵਰਤ ਲਓ ਤੇ ਮਿੰਟਾਂ ਦੇ ਵਿੱਚ ਹੀ ਤੁਹਾਨੂੰ ਆਰਾਮ ਮਿਲੇਗਾ। ਤੇ ਇਹ ਟ੍ਰਿਕ ਜੀ ਬਹੁਤ ਹੀ ਯੂਜ਼ਫੁਲ ਹੈ ਤੇ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਉਹ ਟ੍ਰਿਕ ਕਿਹੜੀ ਹੈ, ਤੇ ਪੂਰਾ ਜ਼ਰੂਰ ਦੇਖਿਓ ਜੀ। ਤੇ ਇੱਥੇ ਜੀ ਆਪਾਂ ਸਭ ਤੋਂ ਪਹਿਲਾਂ ਜਲਾ ਲਾਂਗੇ ਗੈਸ। ਤੇ ਉੱਪਰ ਆਪਾਂ ਰੱਖ ਦਿਆਂਗੇ ਤਵਾ। ਤੇ ਤਵੇ ਨੂੰ ਜੀ ਹੁਣ ਆਪਾਂ ਗਰਮ ਹੋਣ ਦਿਆਂਗੇ। ਤੇ ਇਹ ਤਰੀਕਾ ਜੀ ਬਹੁਤ ਹੀ ਵਧੀਆ ਏ ਤੇ ਬਹੁਤ ਹੀ ਫਾਇਦੇਮੰਦ ਏ। ਤੁਸੀਂ ਜੀ ਇਸ ਤਰ੍ਹਾਂ ਜਿੰਨਾ ਮਰਜ਼ੀ ਨਜ਼ਲਾ ਲੱਥਾ ਖੜਾ ਹੋਵੇ, ਗਿਰ ਰਿਹਾ ਹੋਵੇ, ਰੇਸ਼ਾ ਗਿਰ ਰਿਹਾ ਹੋਵੇ, ਤੇ ਬਹੁਤ ਹੀ ਜਲਦੀ ਇਹਦੇ ਨਾਲ ਆਰਾਮ ਮਿਲ ਜਾਂਦਾ ਏ। ਗੋਲੀ ਦੀ ਤਰ੍ਹਾਂ ਕੰਮ ਕਰਦਾ ਹੈ ਜੀ ਇਹ। ਤੇ ਓਨੀ ਜਲਦੀ ਤਾਂ ਸ਼ਾਇਦ ਵੀ ਕੋਈ ਟੇਬਲੇਟ ਵੀ ਨਹੀਂ ਕੰਮ ਕਰਦੀ ਜਿੰਨੀ ਜਲਦੀ ਇਹ ਟ੍ਰਿਕ ਕੰਮ ਕਰਦੀ ਆ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀ ਆ। ਆਪਾਂ ਪਹਿਲਾਂ ਤਵੇ ਨੂੰ ਗਰਮ ਹੋਣ ਦੇਣਾ ਹੈ, ਹਾਲੇ ਗਰਮ ਨਹੀਂ ਹੋਇਆ। ਤੇ ਦੇਖੋ ਜੀ, ਤਵਾ ਹੁਣ ਆਪਣਾ ਗਰਮ ਹੋ ਚੁੱਕਾ ਏ। ਤੇ ਹੁਣ ਆਪਾਂ ਨਾ ਲੈਣੀ ਆ ਜੀ ਥੋੜ੍ਹੀ ਜਿਹੀ ਅਜਵਾਇਣ। ਤੇ ਇਹਨੂੰ ਆਪਾਂ ਭੁੰਨਾਂਗੇ ਅਜਵਾਇਣ ਨੂੰ। ਜਦੋਂ ਇਹ ਧੂੰਆਂ ਕੱਢਣ ਲੱਗ ਜਾਏਗੀ ਨਾ, ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਇਹਨੂੰ ਆਪਾਂ ਭੁੰਨਦੇ ਰਹਾਂਗੇ। ਇਹਦੇ ਨਾਲ ਜੀ ਸੌ ਪਰਸੈਂਟ ਫਰਕ ਪੈਂਦਾ ਹੈ ਜੀ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਦੇਖੋ, ਪਟਾਕੇ ਮਾਰਨ ਲੱਗ ਗਈ ਹੈ ਅਜਵਾਇਣ, ਗਰਮ ਹੋ ਗਈ ਹੈ, ਖੁਸ਼ਬੂ ਆਉਣ ਲੱਗ ਗਈ ਹੈ। ਤੇ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਤੇ ਆਪਾਂ ਇੱਧਰ ਪਹਿਲਾਂ ਨਾ ਇੱਕ ਪੋਟਲੀ ਜਿਹੜੀ ਮੈਂ ਕੱਪੜਾ ਵਿਛਾ ਕੇ ਰੱਖ ਲਿਆ ਏ, ਤੇ ਇਹਦੇ ਵਿੱਚ ਆਪਾਂ ਇਹਨੂੰ ਫਟਾਫਟ ਪਾ ਦਿਆਂਗੇ। ਤੇ ਫਟਾਫਟ ਤੋਂ ਆਪਾਂ ਨਾ ਇਹਨੂੰ ਇਕੱਠਾ ਕਰ ਦੇਣਾ ਹੈ ਤੇ ਇਹਦੀ ਪੋਟਲੀ ਬਣਾ ਦੇਣੀ ਹੈ, ਇਹਨੂੰ ਠੰਡਾ ਨਹੀਂ ਹੋਣ ਦੇਣਾ। ਦੇਖੋ ਜੀ, ਆਪਾਂ ਆਹ ਪੋਟਲੀ ਇਸ ਤਰ੍ਹਾਂ ਬਣਾ ਲਈ, ਇਹਨੂੰ ਬੰਨ੍ਹ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਣੇ ਗੁਰਜੋਤ ਨੂੰ ਬਹੁਤ ਜ਼ਿਆਦਾ ਨਜ਼ਲਾ ਲੱਥਿਆ ਖੜਾ ਏ ਤੇ ਆਪਾਂ ਉਹਨੂੰ ਦਿੰਦੇ ਹਾਂ।
ਤੇ ਹੁਣ ਜੀ ਮੈਂ ਗੁਰਜੋਤ ਨੂੰ ਇਹ ਪੋਟਲੀ ਦੇ ਤੀ ਆ ਤੇ ਇਹਨੂੰ ਸੁੰਘ ਲਵੇਗੀ ਤੇ ਇਹਨੂੰ ਨਾ ਜਿਹੜਾ ਜ਼ੁਕਾਮ ਲੱਥਾ ਖੜਾ ਏ, ਨੱਕ ਵੱਲੋਂ ਪਾਣੀ ਵਗੀ ਜਾਂਦਾ ਇਹਦਾ, ਤੇ ਇਹਨੂੰ ਫਟਾਫਟ ਆਰਾਮ ਮਿਲ ਜਾਂਦਾ ਏ। ਤੇ ਮੈਨੂੰ ਆਪ ਹੀ ਕਹਿਣ ਲੱਗੀ ਸੀ ਕਿ ਮੰਮਾ, ਮੈਨੂੰ ਅਜਵਾਇਣ ਗਰਮ ਕਰ ਦਿਓ ਤੇ ਮੈਂ ਸੁੰਘਣੀ ਆ, ਮੈਨੂੰ ਨਾ ਪਾਣੀ ਆਈ ਜਾਂਦਾ ਨੱਕ ਵੱਲੋਂ। ਤੇ ਇਹਦੇ ਨਾਲ ਜੀ ਬਹੁਤ ਵਧੀਆ ਫਰਕ ਪੈ ਜਾਂਦਾ ਏ ਤੇ ਤੁਸੀਂ ਵੀ ਇਹ ਤਰੀਕਾ ਵਰਤ ਸਕਦੇ ਹੋ। ਮੈਂ ਸੋਚਿਆ ਕਿ ਆਪਣੀਆਂ ਭੈਣਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਆਂ। ਤੇ ਚਲੋ ਜੀ, ਜੇਕਰ ਤੁਸੀਂ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਟ੍ਰਿਕ ਕਿਵੇਂ ਦੀ ਲੱਗੀ। ਬਾਕੀ ਦਾ ਵਲੌਗ ਜੀ ਆਪਾਂ ਅਗਲੇ ਦਿਨ ਸ਼ਾਮ ਨੂੰ ਸ਼ੁਰੂ ਕੀਤਾ ਤੇ ਪੂਰਾ ਵਲੌਗ ਜੀ ਜ਼ਰੂਰ ਇੰਜੋਏ ਕਰਿਓ। ਆਪਣੀ ਡਿਊਟੀ ਤੇ।
ਸੁੱਕਾ ਲਿਆਈਏ ਮੱਝਾਂ ਵਾਸਤੇ।
ਸੁੱਕਾ ਆਲ ਪਾ।
ਆਜੋ। ਪਾ ਜਿਹਨੂੰ ਕਹਿੰਦੇ ਨੇ ਪਾ।
ਕੋਈ ਪਾ ਕਹਿੰਦਾ ਆ, ਕੋਈ ਕਹਿੰਦੇ ਆ ਸੁੱਕਾ ਆਲ, ਤੇ ਕੋਈ ਕਹਿੰਦੇ ਆ ਸੁੱਕ।
ਸੁੱਕਾ ਆਲ। ਇਹ ਮੱਝਾਂ ਦਾ ਬਿਸਤਰਾ ਹੁੰਦਾ ਹੈ। ਹੋਰ
ਪੱਠੇ ਵੀ ਆ ਜਾਂਦੇ ਨੇ ਵਧੀਆ ਇਹਦੇ ਤੇ, ਆ ਸਕਦੇ ਨੇ ਵੈਸੇ।
ਅਸੀਂ ਤਾਂ ਆਪਣੀ ਗਾਡੀ ਬਣਾਈ ਹੋਈ ਆਲ ਵਾ।
ਆਪਾਂ ਲਿਆਣੀ ਜੀ ਉਹ ਸੜਕ ਤੋਂ ਪਾ। ਅਸੀਂ ਪਾ ਕਵੀ ਦਾ ਏ, ਕੁਛ ਲੋਕ ਸੁੱਕ ਕਹਿੰਦੇ ਆ।
ਢੋਲ ਵੱਜਣ ਲੱਗ ਪਈ। ਮੈਨੂੰ ਮੈਨੂੰ ਰੋਕ ਲੈ, ਮੈਂ ਨੱਚੂ ਹੀ।
ਨੱਚ ਲਓ, ਢੋਲ ਦੀ ਆਵਾਜ਼ ਆਂਦੀ ਪਈ ਤੇ ਕਹਿੰਦਾ ਮੈਂ ਨੱਚਣ ਲੱਗ ਪੈਣਾ ਏ।
ਅੱਗੋਂ ਮੈਨੂੰ ਰੋਕ ਲੈ, ਮੈਂ ਨੱਚੂ ਹੀ। ਢੋਲ ਵੱਜਦਾ ਪਿਆ।
ਨੱਚ ਲਓ ਵੀ ਨੱਚ ਲਓ, ਅਸੀਂ ਨੀ ਰੋਕਾ। ਇਧਰ ਆਪਣੇ ਗੁਆਂਢੀ ਪੱਠੇ ਲੈ ਤੇ ਆਂਦੇ ਪਏ ਨੇ। ਅੱਜ ਬੱਚਿਆਂ ਨੂੰ ਲਿਆਣੇ ਪਏ ਨੇ ਪੱਠੇ, ਇਹਨਾਂ ਦੀ ਮੰਮੀ ਗਏ ਹੋਏ ਨੇ ਵਾਂਢੇ, ਮਰਗਤ ਗਏ ਆ।
ਗੱਡੀ ਲੱਗ ਗਈ ਬੈਕ। ਆਪਾਂ ਵੀ ਸੁੱਕੀ ਸੁੱਕੀ ਪਾ ਲਈ ਹਨਾ।
ਚਲੋ ਇਹ ਵੀ ਪਾ ਲਈਏ ਕਿ ਇਕੱਠੀ ਕਰੋ, ਅਸੀਂ ਤਾਂ ਤੁਹਾਡੀ ਵੀਡੀਓ ਬਣਾਣੀ ਹੈ।
ਪਿੱਛੇ ਹਟ ਜਾ ਥੋੜਾ ਜਿਹਾ, ਵੀਡੀਓ ਪਿੱਛੇ ਹਟ ਕੇ ਬਣਾ।
ਚਲੋ ਅਸੀਂ ਇਧਰੋਂ ਬਣਾ ਦਿੰਦੇ ਹਾਂ ਖੇਤ ਵਿੱਚ ਖੜ ਕੇ।
ਕੰਮ ਤੁਹਾਡਾ ਹੈ, ਕਰਨਾ ਮੈਨੂੰ ਪੈਂਦਾ ਹੈ। ਹੈਂ,
ਚਲੋ ਜੀ, ਆਪਾਂ ਬਣਾਣੇ ਆ ਵੀਡੀਓ ਟੌਰ ਨਾਲ।
ਕੰਮ ਤੁਹਾਡਾ, ਕਰਨਾ ਮੈਨੂੰ ਪੈਂਦਾ ਹੈ।
ਨਹੀਂ ਕਿ ਤੁਸੀਂ ਪਸ਼ੂ ਰੱਖੇ ਨੇ ਮੱਝਾਂ,
ਵੇਖ ਲਓ, ਆ ਵੀ ਆਣਾ ਸੀ ਜ਼ਮਾਨਾ ਹੈ,
ਸਾਡਾ ਕੋਈ ਕੰਮ ਨਹੀਂ ਆ, ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਹੈ,
ਇਹ ਵੀ ਜ਼ਮਾਨਾ ਆਣਾ ਸੀ ਨਾ। ਓਹੋ, ਠੀਕ ਹੈ।
ਤੁਹਾਡਾ ਕੰਮ ਏ ਇਹ ਵਾਲਾ, ਠੀਕ ਹੈ ਨਾ?
ਇਹ ਗੱਡੀ ਹੁਣ ਭਰਾਂਗੇ ਕਿਵੇਂ? ਮੂੰਹ ਦੀ ਕਰ।
ਮੁੱਦੀ ਕਰ ਲਓ, ਐਸ ਪਾਸੇ ਲਾ ਲਓ, ਇਧਰਲੀ ਸਾਈਡ ਤੇ।
ਇੱਕ ਮਿੰਟ, ਇਹਨੂੰ ਮੈਂ ਰਾਹ ਰਾਤ ਕਰ ਦਈਏ, ਥੋੜੀ ਹੋਰ ਹੋ ਜਾਏਗੀ ਬਰੀਕ।
ਇਹ ਵੀ ਸੁੱਕੀ ਪਈ ਵੈਸੇ ਨਾ।
ਦੁੱਧ ਪੀਣਾ ਹੀ ਸੌਖਾ ਏ, ਪਸ਼ੂ ਸੰਭਾਲਣੇ ਬੜੇ ਔਖੇ ਨੇ।
ਦੁੱਧ ਪੀਣਾ ਸੌਖਾ ਹੈ ਬਹੁਤ ਜ਼ਿਆਦਾ।
ਹੋਰ ਆਪਾਂ ਕਵੀ ਦਾ ਕਦੇ ਪਨੀਰ ਬਣਾ ਲਈਏ, ਕਦੇ ਗਰਮ ਕਰਕੇ ਪੀ ਲਈਏ, ਕਦੇ ਚਾਹ ਮਿੰਟ ਬਾਅਦ ਪੀਏ, ਹਨਾ।
ਕਦੇ ਸ਼ਾਹੀ ਪਨੀਰ,
ਅੱਜ ਕੱਲ੍ਹ ਤਾਂ ਚਾਹ ਮਸ਼ਹੂਰ ਏ।
ਚਾਹ ਬੜੀ ਪੀ
ਆਪਾਂ ਜੀ ਆ ਗੱਡੀ ਲਈ ਏ ਗੋਹਾ ਸੁੱਟਣ ਵਾਸਤੇ, ਪੰਜ ਛੇ ਦਿਨ ਹੋ ਗਏ ਨੇ।
ਗੱਡੀ ਲਈ ਇੱਕ
ਵੈਸੇ ਆਪਾਂ ਵੀਡੀਓ ਸ਼ੇਅਰ ਨਹੀਂ ਕੀਤੀ ਸੀ ਤੁਹਾਡੇ ਨਾਲ। ਅਸੀਂ ਸੋਚਿਆ ਵੀ ਜਦੋਂ ਕੰਮ ਕੀਤਾ ਇਹਦੇ ਤੇ ਉਦੋਂ ਹੀ ਵਿਖਾਵਾਂਗੇ ਕਰਕੇ।
ਗੱਡੀ ਲਈ ਇੱਕ ਟਾਇਰ ਵਾਲੀ, ਇੱਕ ਟਾਇਰ ਵਾਲੀ ਗੱਡੀ ਲਈ ਆਪਾਂ।
ਤੇ ਇਹ ਗੱਡੀ ਆਪਾਂ ਲਈ ਏ ਇੱਕ ਟਾਇਰ ਵਾਲੀ, ਇਹਦੇ ਤੇ ਹੁਣ ਆਪਾਂ ਗੋਹਾ ਸੁੱਟਾ ਕਰਾਂਗੇ।
ਇਹਨੇ ਬਹੁਤ ਸੌਖਾ ਕਰਤਾ ਮੈਨੂੰ, ਕਿਉਂਕਿ ਇਹ ਤਾਂ ਕਰਦੀ ਨਹੀਂ ਕੰਮ, ਤੇ ਫਿਰ ਮੈਨੂੰ ਇਕੱਲੇ ਨੂੰ ਕਰਨਾ ਪੈਂਦਾ।
ਤੇ
ਇਹਦੇ ਨਾਲ ਫਿਰ ਮੈਂ ਇਕੱਲਾ ਜਾਣਾ, ਸਾਰਾ ਗੋਹਾ ਗੋਹਾ ਸੱਟ ਲੈਣਾ।
ਵੇਖ ਲਓ, ਸਾਰਾ ਦਿਨ ਕੰਮ ਲੱਗੀ ਰਹਿੰਦੀ ਆ ਤੇ ਅਜੇ ਵੀ ਕਹਿੰਦੇ ਨੇ ਕੰਮ ਨਹੀਂ ਕਰਦੀ।
ਗੋਹਾ ਤਾਂ ਨਹੀਂ ਨਾ ਸੁੱਟਦੀ।
ਵੇਖੋ,
ਨਹੀਂ ਨਹੀਂ, ਗੋਹਾ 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 ਦਾ ਕੰਮ
ਨਹੀਂ ਗੋਹੇ ਵਾਲਾ ਵੀ ਕਰਨੀ ਹੁੰਦੀ ਆ।
ਚਲੋ ਕਰਨੀ ਆ, ਮੈਂ ਕਰਦਾ ਪਿਆ।
ਇਹ ਤਾਂ ਫਿਰ ਹੁਣ ਤੁਹਾਨੂੰ ਹੀ ਕਰਨਾ ਪੈਣਾ ਸੀ, ਮੇਰੇ ਕੋਲ ਆਉਣਾ ਨਹੀਂ ਸੀ। ਮੇਰੇ ਇੱਥੇ ਲੱਗਣੇ ਸੀ ਬੱਠਲਾਂ ਨਾਲ ਵੀਹ ਪੱਚੀ ਗੇੜੇ, ਹਨਾ।
ਮੇਰੇ ਭਰਾਵਾ
ਤੇ ਹੁਣ ਤੁਸੀਂ ਸਾਡੀ ਹੈਲਪ ਕਰਤੀ, ਹੁਣ ਘੱਟ ਲੱਗ ਗਏ ਨੇ।
ਚੌਵੀ ਸੌ ਦੀ ਆ। ਚਲੋ ਜੀ ਚਲਤੇ ਹੈ।
ਲੰਘ ਲੰਘਦੇ ਟੱਪਦੇ ਪੁੱਛਦੇ ਪਏ ਨੇ ਕਿੰਨੇ ਦੀ ਲਿਆਂਦੀ ਜੇ, ਹਨਾ।
ਮੈਂ ਆਣਾ ਗੇੜਾ ਸੱਟ ਕੇ ਗੁਹਾਟੀ ਦਾ।
ਆ ਜਾਓ ਆ ਜਾਓ ਆਪਾਂ।
ਉਹ ਆਪਣਾ ਬੱਚਾ ਲਗਾ ਵਾ। ਹੈਲੋ ਬੱਚੇ,
ਓ ਅਨੂ ਵੀ ਮਗਰ ਆ ਗਿਆ,
ਉਹ ਮੇਰਾ ਪੁੱਤ ਲਗਾ ਆਣਾ ਜੋ ਲਗਾ। ਉਹ ਨਸ਼ੇ ਕਰਦੇ ਨੇ ਰੋਲ ਹੋਏਗਾ
ਅਨਰੀਤ ਵੀ ਆ ਗਿਆ ਮਗਰ, ਦੇਖੋ ਦਾਦੀ ਮੰਮਾ ਨੂੰ ਲੈ ਕੇ। ਉਹ ਆਂਦੇ ਪਣੇ ਰੇਹੜੀ ਲੈ ਕੇ। ਇਹਨਾਂ ਨੂੰ ਸਾਲ ਹੋ ਗਿਆ ਕਹਿੰਦਿਆਂ ਨੂੰ ਰੇਹੜੀ ਲੈਣੀ ਏ, ਮੈਂ ਰੇਹੜੀ ਲੈਣੀ ਗੋਹਾ ਸੁੱਟਣ ਵਾਲੀ। ਮੈਂ ਰੋਕੀ ਆਉਂਦੀ ਸੀ ਤੇ ਬਾਕੀ ਹੁਣੇ ਲੈ ਆ ਕੇ ਰਹੇ ਨੇ।
ਅਨੂ ਪਿੱਛੇ ਹਟ ਜਾ, ਪਿੱਛੇ ਪਾਸੇ ਹਟ।
ਮੈਂ ਕਿਹਾ ਚਲੋ ਆਪਣਾ ਕਿਹੜਾ ਜ਼ਿਆਦਾ ਗੋਹਾ ਆਉਂਦਾ ਹੈ ਨਾ, ਇੱਕ ਬੱਠਲ ਹੁੰਦਾ ਏ ਤੇ ਸੁੱਟਿਆ ਜਾਂਦਾ ਏ। ਇਹ ਕਹਿੰਦੇ ਨਾ ਰੇਹੜੀ ਤੇ ਹੀ ਸੁੱਟਣਾ ਏ।
ਹੁਣ ਜ਼ਿਆਦਾ ਹੁੰਦਾ ਬੱਲਿਆ, ਜ਼ਿਆਦਾ ਹੁੰਦਾ।
ਤੇ ਇਹ ਵੇਖੋ ਅਨੂ ਮਗਰ ਆ ਗਿਆ।
ਆ ਵਧੀਆ ਤਰੀਕਾ ਨਾਲ ਭਰਨ ਦਾ।
ਵਧੀਆ ਵਧੀਆ, ਟੇਢਾ ਕਰਕੇ ਭਰ ਲਓ, ਜਲਦੀ ਭਰੀ ਜਾਂਦੀ। ਬਸ ਕਰ ਹੁਣ, ਬੜਾ ਨੱਚ ਲਿਆ ਜੇ।
ਉਹ ਨਹੀਂ ਨੱਚਦਾ।
ਵਿਆਹ ਤੇ ਜਾਂਦੇ ਰਹੋ।
ਇਧਰ ਦੋ ਕੁ ਲੈ ਚਲੀ ਬਸ।
ਹੋਰ ਬਾਕੀ ਇੱਥੇ ਢੱਕ ਦਈਏ, ਪੱਠਿਆਂ ਵਾਲੀ ਲੈ ਆ ਜੇ। ਗੁਰਜੋਤ ਵੀ ਮਗਰੇ ਭੱਜ ਪਿਆ।
ਆਪਾਂ ਜ਼ਿਮੀਂਦਾਰਨੀ ਨੂੰ ਲਾਇਆ ਹੁਣ ਕੰਮ ਤੇ, ਵਿਹਲੀ ਖੜੀ ਸੀ, ਟੀਚਰਾਂ ਕੀਤੀ ਜਾਂਦੀ ਸੀ ਮੈਨੂੰ।
ਇਹ ਮੇਰੇ ਕੋਲ ਨਾ ਬਸ ਐਵੇਂ ਹੀ ਲੜਾਈ ਪਾਲਦਾ ਮੇਰੇ ਨਾਲ।
ਕੋਈ ਲੜਾਈ ਨਹੀਂ, ਕੋਈ ਕੁਛ ਨਹੀਂ।
ਹੋਰ।
ਇਹ ਕੰਮ ਨਹੀਂ ਕਰਦੀ, ਮੈਨੂੰ ਕਰਦੀ ਮਖੌਲੜੀਆਂ।
ਹਮ,
ਤਾਂ ਮੈਂ ਆਖਿਆ ਹੁਣ ਲੱਗ ਤੂੰ ਆਪ ਇੱਥੋਂ ਆ, ਚੰਗੀ ਤਰ੍ਹਾਂ ਇਕੱਠਾ ਕਰੋ ਬਾਈ ਬਾਈ ਜੀ,
ਕਰਾਂਗੇ, ਐਵੇਂ ਲੜਨ ਨੂੰ ਪੈਂਦੇ ਪਏ ਜੇ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਅੱਗੇ ਮੈਂ ਕੱਲੀ ਢੋਣੀ ਹੁੰਦੀ ਆ।
ਆ ਝੂਠ, ਇਤਨਾ ਬੜਾ ਝੂਠ ਬੋਲ ਦਿਆ ਹੈ ਆਪਨੇ तो।
ਪਿਛਲੇ ਸਾਲ ਸਾਰੀ ਕੱਲੀ ਢੋਈ। ਝੂਠ ਨਾ ਝੂਠ।
ਪਿਛਲੇ ਸਾਲ ਤਾਂ ਆਪਣੀ ਮੱਝਾਂ ਹੀ ਕੋਈ ਨਹੀਂ ਹੈਗੀਆਂ ਸੀ, ਐਸੇ ਰੱਖੀਆਂ ਨੇ।
ਇਹ ਅਸੀਂ ਤੇ ਕੀ ਨਹੀਂ ਸੀ। ਦੋ ਕੁ ਮੋੜੀਆਂ ਸੀ।
ਅੱਗਾ ਆਪਾਂ ਨਾ ਮੱਝਾਂ ਵਧਾ ਲੈਣੀਆਂ ਨੇ। ਮੈਂ ਹੁਣ ਕੱਟਿਆਂ ਦਾ ਬਿਜ਼ਨਸ ਸ਼ੁਰੂ ਕਰਨਾ।
ਹਾਂ, ਕਰਾ ਲਿਆ ਕਰ ਕਰਦੇ ਹਾਂ ਵੀ।
ਕੱਟੇ ਰੱਖਣੇ ਨੇ ਦਸ ਪੰਦਰਾਂ, ਫਿਰ ਦਸ ਪੰਦਰਾਂ ਲੱਖ ਵਟਿਆ ਜਾਏਗਾ ਆਪਣਾ, ਫਿਰ ਆਪਾਂ ਗੱਡੀ ਲੈ ਆਵਾਂਗੇ।
ਸਹੀ ਗੱਲ ਹੈ।
ਫਿਰ ਸ਼ੇਖ ਚਿੱਲੀ, ਸ਼ੇਖ ਚਿੱਲੀ ਤਰ੍ਹਾਂ ਫਿਰ ਸੋਚਾਂ ਸੋਚਣ ਦਿਓ ਮੈਨੂੰ, ਕਿਉਂ ਨਹੀਂ ਸੋਚਣ ਦਿੰਦੇ? ਕਿਉਂਕਿ ਸ਼ੇਖ ਚਿੱਲੀ ਜਿਹੜਾ ਹੁੰਦਾ ਸੀ ਨਾ, ਉਹ ਮਣ ਦਾ ਕੜਾਹ ਕਰਦਾ ਸੀ ਤੇ ਮਿੱਠਾ ਪੱਤੀ ਨਾ ਫੁੱਲ ਰੱਖਦਾ ਸੀ, ਠੀਕ ਹੈ।
ਹਮ, ਠੀਕ ਰੱਖੋ।
ਜਦੋਂ ਸੋਚਾਂ ਸੁਪਨੇ ਲੈਣੇ ਨੇ ਤਾਂ ਉਹ ਨਾ ਜਿਵੇਂ ਕਹਿੰਦੇ ਨੇ, ਚੱਲ ਪਾਈ ਕੁਛ ਹੁੰਦਾ, ਇਹਨੂੰ ਕਹਿੰਦੇ ਨੇ ਮਨ ਦਾ ਕੜਾਹ।
ਐਨੇ ਕਰਕੇ ਵੇ ਪਰ
ਜਦੋਂ ਮਨ ਦਾ ਕੜਾਹ ਕਰੀਏ ਤਾਂ ਰਸਤ ਪੂਰੀ ਪਾਣੀ ਚਾਹੀਦੀ ਹੈ, ਘੱਟ ਨਹੀਂ ਰੱਖਣੀ ਚਾਹੀਦੀ। ਤੈਨੂੰ ਪਤਾ ਮੈਂ ਕਿੰਨਾ ਅਮੀਰ ਹੋ ਜਾਣਾ ਰਾਤ ਨੂੰ ਸੁਪਨਿਆਂ 'ਚ?
ਕਿਸੇ ਦਿਨ ਹੋਣਾ ਮੈਂ ਕੋਠੇ ਦੇ ਉੱਤੋਂ ਡਿੱਗਾ ਹੋਵੇ।
ਨਹੀਂ ਕਿ
ਸ਼ੇਖ ਚਿੱਲੀ ਤਰ੍ਹਾਂ।
ਰਾਤ ਨੂੰ ਮੇਰੇ ਕੋਲ ਗੱਡੀਆਂ, ਕਾਰਾਂ, ਆਦੇ ਜੈਟ ਵੀ ਹੁੰਦੇ ਨੇ, ਇਹ ਹਿਸਾਬ ਲਾ ਲੈ, ਪਰਸਨਲ ਜੈਟ। ਤੇ ਫਿਰ ਜਦੋਂ ਉੱਠੀਦਾ ਸਵੇਰੇ ਸਵੇਰੇ, ਠੰਡ ਲੱਗਦੀ ਤਾਂ ਕੁਛ ਵੀ ਨਹੀਂ।
ਹਮ, ਕੱਛਾ ਕੱਲਾ ਪਾਇਆ ਹੁੰਦਾ।
ਚਲੋ ਸੁਪਨੇ ਲੈਣੇ ਚਾਹੀਦੇ ਨੇ, ਕਦੇ ਤਾਂ ਪੂਰੇ ਹੋਣਗੇ ਕਿ ਨਹੀਂ? ਜੇ ਬੰਦਾ ਸੁਪਨਾ ਹੀ ਨਾ ਵੇਖੇ, ਜੇ ਮੰਨ ਕੇ ਚੱਲ ਲਾਟਰੀ ਦੀ ਟਿਕਟ ਪਾਵਾਂਗੇ ਨਾ ਤੇ ਲਾਟਰੀ ਕਿੱਥੋਂ ਨਿਕਲੇਗੀ ਕਿ ਨਹੀਂ?
ਹੋਰ ਆ ਠੀਕ ਹੈ, ਫੇਰ ਨਿਕਲਣੀ।
ਇਸ ਕਰਕੇ ਸੁਪਨੇ ਵੇਖੋ। ਵੇਖੋ ਬੱਦਲ ਕਿੰਨਾ ਹੋ ਗਿਆ।
ਅਸੀਂ ਬੱਦਲ ਦੇ ਡਰ ਨਾਲ ਪਾ ਰੱਖੇ ਨੇ।
ਇਹ ਇਹ ਜਿਹੜਾ ਕੰਮ ਹੋ ਰਿਹਾ ਨਾ ਸਾਰਾ, ਇਹ ਬੱਦਲ ਦੇ ਡਰ ਨਾਲ ਹੋ ਰਿਹਾ। ਤੇ ਆਪਾਂ ਜਲਦੀ ਜਲਦੀ ਇਹ ਕੰਮ ਨਿਪਟਾ ਕੇ ਤੇ ਫਿਰ ਹੋਰ ਕੰਮ ਕਰਨੇ ਆ।
ਹੋਰ ਚਲੋ ਜੀ, ਹੁਣ ਅਗਲੇ ਗੇੜੇ ਆਪਾਂ ਇਹਨਾਂ ਨੂੰ ਲਾਤਾ ਏ।
ਬਸ ਇਹਨਾਂ ਕੁ ਲੈ ਕੇ ਨਾ
ਹੋਰ ਉਹ ਬਾਹਰ ਜਾਵੇਗੀ ਥੋੜੀ ਜਿਹੀ ਪਈ।
ਉਹ ਐ ਸੱਤ ਰੋਲਾ ਥੋੜੀ ਰੱਖੀ ਚੱਲੀਏ।
ਚੁੰਗਾ ਚੁੰਗਾ ਛੱਡਣਾ ਚਾਹੀਦਾ ਹੈ।
ਹੂੰ ਕਰਨਾ ਚਾਹੀਦਾ।
ਆਹ ਵੇਖੋ, ਅਨੂ ਬੈਠਾ ਏ, ਆਵਾਜ਼ਾਂ ਤੋਂ ਆਵਾਜ਼ਾਂ ਮਾਰੀ ਜਾਂਦਾ ਏ, ਮੰਮੀ ਜਲਦੀ ਆ, ਮੰਮੀ ਜਲਦੀ ਆ। ਗੰਦਾ ਬੰਦਾ।
ਰੱਖਤੀ ਜੇ?
ਢੇਰ ਲੱਗ ਗਏ।
ਵੇਖੋ, ਆਪਾਂ ਇੱਥੇ ਰੱਖਤੀ ਲਿਆ ਕੇ ਅੰਦਰ। ਹੁਣ ਆਪਾਂ ਨੂੰ ਭਿੱਜਣ ਦਾ ਵੀ ਡਰ ਨਹੀਂ ਹੈਗਾ ਪਾ ਦੇ। ਤੇ ਆਪਾਂ ਜਦੋਂ ਮੱਝਾਂ ਬੰਨਣੀਆਂ ਨੇ ਅੰਦਰ, ਉਹਦਾ ਖਿਲਾਰ ਦਿੱਤੀ ਤੇ ਚਲੋ ਜੀ।
ਇਹ ਜੀ ਆਪਣਾ ਮੱਝਾਂ ਵਾਲਾ ਕਮਰਾ, ਭੈਂਸਾਂ ਵਾਲਾ ਕਮਰਾ ਹੈ ਜੀ ਆਪਣਾ।
ਬਲਬ ਜਗਾ ਤਾ ਜੀ।
ਠੀਕ ਹੈ ਜੀ। ਹੁਣ ਇਸ ਚੀਜ਼ ਦਾ ਦਾ ਯੂਜ਼ ਇਹ ਹੈਗਾ ਵੀ ਇਹ ਆਪਣੇ ਪਸ਼ੂ ਨੇ ਤੇ ਰਾਤ ਨੂੰ ਥਾਂ ਜਿਹੜਾ ਸੁੱਕਾ ਕਰਨ ਵਾਸਤੇ ਨਾ ਉਹਨੂੰ ਆਪਾਂ ਥੋੜਾ ਥੋੜਾ ਇਸ ਤਰ੍ਹਾਂ ਖਿਲਾਰੀਦਾ।
ਹਾਂ, ਹੁਣ ਪਸ਼ੂ ਜਿਹੜੇ ਆਰਾਮ ਨਾਲ ਬੈਠ ਜਾਂਦੇ ਆ, ਠੰਡ ਨਹੀਂ ਲੱਗਦੀ ਪਸ਼ੂਆਂ ਨੂੰ।
ਪਾ ਸਾਡੀ ਭਾਸ਼ਾ 'ਚ ਇਹਨੂੰ ਬੋਲਦੇ ਨੇ ਪਾ। ਬਾਕੀ ਆਲੀ ਵੀ ਹੁੰਦੀ ਸੁੱਕੀ, ਸੁੱਕਾ ਆਲ ਜਿਹੜਾ ਮੱਝਾਂ ਦਾ ਗੋਬਰ ਗਾਬਰ ਹੁੰਦਾ, ਇਹਨੂੰ ਸੁਕਾ ਕੇ ਨਾ ਤੇ ਸਟੋਰ ਕਰ ਲਈਦਾ ਵੀ ਬਾਅਦ 'ਚ ਜਦੋਂ ਅੱਜ ਕੱਲ੍ਹ ਦਾ ਮੌਸਮ ਆਉਂਦਾ, ਜਿਵੇਂ ਹੁਣ ਹੋ ਗਿਆ ਮੌਸਮ ਬਾਰਿਸ਼ ਵਾਲਾ, ਤੇ ਇਸ ਮੌਸਮ 'ਚ ਥੱਲੇ ਪਸ਼ੂਆਂ ਦੇ ਸੁੱਕਾ ਕਰਨ ਵਾਸਤੇ ਇਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਹੈ ਜੀ, ਆਲੀ ਦੀ। ਤੇ ਬਾਅਦ 'ਚ ਮੁੜ ਕੇ ਇਹਨੂੰ ਫਿਰ ਦੁਬਾਰਾ ਸੁਕਾ ਕੇ ਤੇ ਜਦੋਂ ਝੋਨਾ ਬੀਜੀਦਾ, ਉਹਦਾ ਜਿਹੜਾ ਝੋਨੇ ਦੀ ਪਨੀਰੀ ਪੌਦ ਤਿਆਰ ਕਰਨ ਵਾਸਤੇ ਇਸ ਚੀਜ਼ ਦੀ ਫਿਰ ਦੁਬਾਰਾ ਵਰਤੋਂ ਕੀਤੀ ਜਾਂਦੀ ਹੈ। ਇਹਦੇ ਵਿੱਚ ਬੜੀ ਜ਼ਿਆਦਾ ਮਾਤਰਾ 'ਚ ਜਿਬਰੈਲਿਕ ਐਸਿਡ ਹੁੰਦਾ ਜਿਹੜਾ ਆਪਣੇ ਜੋ ਪੌਦ ਹੈ ਉਹਦੇ ਵਾਸਤੇ, ਉਹਦੀ ਗਰੋਥ ਵਾਸਤੇ ਬਹੁਤ ਵਧੀਆ ਹੁੰਦਾ। ਇਸ ਕਰਕੇ ਇਹਦਾ ਯੂਜ਼ ਕਰਦੇ ਹਾਂ ਜੀ। ਇਹ ਆਪਣਾ ਅੱਜ ਸਰਵਿਸ ਕਰਾਈ ਸੀ ਟਰੈਕਟਰ ਦੀ ਤੇ ਇਹ ਫਿਲਟਰ ਵਗੈਰਾ ਚੇਂਜ ਕੀਤੇ ਸੀ। ਮੈਂ ਆਪਣੇ ਸ਼ਹਿਰ ਲੈ ਗਿਆ ਸੀਗਾ ਟਰੈਕਟਰ ਨੂੰ, ਆਪਣੇ ਲਾਗੇ ਇੱਕ ਸ਼ਹਿਰ ਪੈਂਦਾ ਤੇ ਫਿਲਟਰ ਵਗੈਰਾ ਚੇਂਜ ਕਰਾ ਕੇ ਲਗਾ ਲਿਆਇਆ।